ਇਹ ਸਾਡਾ ਅੱਜ ਰੋਸ ਹੈ, ਜਿਹੜਾ ਸਰਕਾਰ ਨੇ ਧੱਕਾ ਕਰਿਆ, ਮੀਟਿੰਗ ਦੇ ਵਿੱਚੋਂ ਉੱਠ ਖੜਿਆ ਮੁੱਖ ਮੰਤਰੀ, ਜਦ ਕਿ ਉਹਨੂੰ ਬੈਠ ਕੇ ਸਹਿਮਤੀ ਨਾਲ ਸਾਰੀਆਂ ਮੰਗਾਂ ਦਾ ਵਿਚਾਰ ਤਾਂ ਕਰ ਲੈਣਾ ਚਾਹੀਦਾ ਸੀ ਇੱਕ ਵਾਰੀ।
ਅੱਜ ਦਾ ਧਰਨਾ ਤਾਂ ਜਿਹੜਾ ਹੈ ਨਾ, ਜਿਹੜਾ ਇਹਨਾਂ ਨੇ ਸਾਡੇ ਤੇ ਤਸ਼ੱਦਦ ਕਰਿਆ ਦੂਜੀਆਂ ਜਥੇਬੰਦੀਆਂ ਤੇ ਵੀ, ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਤੇ, ਔਰ ਪਹਿਲਾਂ 3 ਤਰੀਕ ਨਾਲ ਸਾਡੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਵੀ ਮੀਟਿੰਗ ਕਰਕੇ ਉੱਥੋਂ ਭੱਜਣਾ ਮੁੱਖ ਮੰਤਰੀ ਦਾ, ਉਸ ਦੇ ਰੋਸ ਵਜੋਂ ਅੱਜ ਸਰਕਾਰ ਨੂੰ ਦੱਸਣਾ ਵੀ ਸਾਨੂੰ ਡਰਾਏ ਹੋਏ ਨਹੀਂ ਅਸੀਂ ਡਰਦੇ, ਤੁਹਾਡੇ ਡਰਾਏ ਹੋਏ ਭੱਜਦੇ ਨਹੀਂ। ਇਹ ਜਿਹੜਾ ਵਤੀਰਾ ਇਹ ਸਰਕਾਰ ਨੇ ਅਪਣਾਇਆ, ਇਹ ਤਾਂ ਅੱਜ ਦੀ ਕਿਸੇ ਵੀ ਸਰਕਾਰ ਨੇ ਪਹਿਲਾਂ ਤੋਂ ਚੱਲਦੀਆਂ ਆਈਆਂ ਨੇ, ਇਹ ਵਤੀਰਾ ਨਹੀਂ ਕਰਿਆ ਜਿਹੜਾ ਲੋਕਾਂ ਨੂੰ ਸੱਦ ਕੇ ਘਰ ਗ੍ਰਿਫਤਾਰ ਕਰ ਲੈਣਾ ਔਰ ਉਹਨਾਂ ਦੇ ਘਰ ਢਾਹ ਦੇਣੇ।
ਇਹ ਕਹਿੰਦਾ ਸੀ ਮੈਂ Kisana ਦੇ ਹਮਦਰਦ ਹਾਂ, ਮੈਂ ਖੇਤਾਂ 'ਚ ਜਾਂਦਾ ਵੀ ਮੈਂ ਕੀੜਾ ਵਾ, ਇਹ ਕੀੜਾ ਕਾਹਨੂੰ, ਇਹਦਾ ਸੁੰਡੀ ਹੈ ਇੱਕ ਕਿਸਮ ਦੀ, ਤਾਂ ਜੱਟਾਂ ਦੇ ਮਗਰ ਲੱਗੀ ਹੋਈ ਆ ਸੁੰਡੀ, ਜਿਵੇਂ ਕਣਕ ਨੂੰ ਮਾਰਦੀ ਆ ਸੁੰਡੀ, ਉਹ ਚੀਜ਼ ਆ ਭਗਵੰਤ ਮਾਨ ਤਾਂ।
ਅੱਜ ਲੁਧਿਆਣਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਕਿਸਾਨ ਆਗੂਆਂ ਦੇ ਵੱਲੋਂ ਅੱਜ 11 ਵਜੇ ਤੋਂ 3 ਵਜੇ ਤੱਕ Punjab ਭਰ ਦੇ ਜ਼ਿਲ੍ਹਾ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਇਸ ਮੌਕੇ ਕਿਸਾਨ ਆਗੂਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਵੱਲੋਂ ਕਿਹਾ ਗਿਆ ਕਿ Kisana ਤੇ ਸਰਕਾਰਾਂ ਵੱਲੋਂ ਕੀਤੀ ਜਾ ਰਹੀ ਤਸ਼ੱਦਦ ਅਤੇ ਮੀਟਿੰਗ ਵਿੱਚੋਂ ਮੁੱਖ ਮੰਤਰੀ ਦਾ ਉੱਠ ਕੇ ਜਾਣ ਦੇ ਰੋਸ ਵਜੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਇਸ ਮੌਕੇ Kisana ਨੇ ਕਿਹਾ ਕਿ ਸਰਕਾਰਾਂ ਨੇ ਜਬਰਹੀਣ ਖਨੌਰੀ ਅਤੇ ਸ਼ੰਭੂ ਬਾਰਡਰ ਤੋਂ Kisana ਦਾ ਅੰਦੋਲਨ ਹਟਵਾਇਆ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਕਿਸਾਨ ਆਗੂਆਂ ਵੱਲੋਂ ਇਸ ਸੰਬੰਧੀ ਹੋਰ ਕੀ ਗੱਲਬਾਤ ਕਹੀ ਗਈ।
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਪਹਿਲਾਂ ਤਾਂ?
ਮਨਜੀਤ ਸਿੰਘ ਢੀਂਡਸਾ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਲੁਧਿਆਣਾ ਜੀ।
ਜੀ ਸਰ, ਅੱਜ ਜਿਹੜਾ ਡੀਸੀ ਦਫ਼ਤਰ ਦੇ ਬਾਹਰ ਧਰਨਾ ਦੇ ਰਹੇ ਆ, ਕੀ
ਅੱਜ ਦਾ ਧਰਨਾ ਤਾਂ ਜਿਹੜਾ ਹੈ ਨਾ, ਜਿਹੜਾ ਇਹਨਾਂ ਨੇ ਸਾਡੇ ਤੇ ਤਸ਼ੱਦਦ ਕਰਿਆ ਦੂਜੀਆਂ ਜਥੇਬੰਦੀਆਂ ਤੇ ਵੀ, ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਤੇ, ਔਰ ਪਹਿਲਾਂ 3 ਤਰੀਕ ਨਾਲ ਸਾਡੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਵੀ ਮੀਟਿੰਗ ਕਰਕੇ ਉੱਥੋਂ ਭੱਜਣਾ ਮੁੱਖ ਮੰਤਰੀ ਦਾ, ਉਸ ਦੇ ਰੋਸ ਵਜੋਂ ਅੱਜ ਸਰਕਾਰ ਨੂੰ ਦੱਸਣਾ ਵੀ ਸਾਨੂੰ ਡਰਾਏ ਹੋਏ ਨਹੀਂ ਅਸੀਂ ਡਰਦੇ, ਤੁਹਾਡੇ ਡਰਾਏ ਹੋਏ ਭੱਜਦੇ ਨਹੀਂ। ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਉਹ ਰੋਸ ਧਰਨਾ ਦੇ।
ਕੀ ਮੰਗ ਕਰਦੇ ਹੋ ਸਰ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ ਸਾਡੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਸਰਕਾਰਾਂ ਇੱਕ ਕਿਸਮ ਦਾ ਮਾਂ-ਬਾਪ ਹੀ ਹੁੰਦੀਆਂ ਨੇ। ਇਹ ਜਿਹੜਾ ਵਤੀਰਾ ਇਹ ਸਰਕਾਰ ਨੇ ਅਪਣਾਇਆ, ਇਹ ਤਾਂ ਅੱਜ ਦੀ ਕਿਸੇ ਵੀ ਸਰਕਾਰ ਨੇ ਪਹਿਲਾਂ ਤੋਂ ਚੱਲਦੀਆਂ ਆਈਆਂ ਨੇ, ਇਹ ਵਤੀਰਾ ਨਹੀਂ ਕਰਿਆ ਜਿਹੜਾ ਲੋਕਾਂ ਨੂੰ ਸੱਦ ਕੇ ਘਰ ਗ੍ਰਿਫਤਾਰ ਕਰ ਲੈਣਾ ਔਰ ਉਹਨਾਂ ਦੇ ਘਰ ਢਾਹ ਦੇਣੇ। ਇਹ ਸਰਕਾਰ ਦੀ ਬਹੁਤ ਮਾੜੀ, ਡਰਾਉਣੀ ਔਰ ਬਦਨੀਤੀ ਦੀਆਂ ਗੱਲਾਂ।
ਸਤਿ ਸ਼੍ਰੀ ਅਕਾਲ ਜੀ। ਮੇਰਾ ਪਵਨਦੀਪ ਸਿੰਘ ਜੀ, ਜ਼ਿਲ੍ਹਾ ਮੀਤ ਪ੍ਰਧਾਨ ਲੁਧਿਆਣਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅੱਜ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ, ਕਿੰਨੇ ਸਮੇਂ ਲਈ ਆ?
ਇਹ ਸਮਾਂ ਹੈਗਾ ਜੀ 11 ਤੋਂ 3, ਡੀਸੀਆਂ ਨੂੰ ਮੈਮੋਰੰਡਮ ਨੂੰ ਦੇਣੇ ਨੇ। 11 ਵਜੇ ਤੋਂ 3 ਵਜੇ ਤੱਕ ਧਰਨਾ ਐਸਕੇਐਮ ਦਾ। ਇਹਦੇ ਵਿੱਚ ਜਿਹੜਾ ਇਹਨਾਂ ਨੇ 5 ਤਰੀਕ ਨੂੰ ਸਾਡੇ ਬੰਦੇ ਜੇਲ੍ਹ ਭੇਜਤੇ ਸੀ, ਚੱਕ ਲਏ ਸੀ ਪੁਲਿਸ ਨੇ, ਉਹਦੇ ਵਾਸਤੇ ਧਰਨਾ ਸਾਡਾ ਲੱਗ ਰਿਹਾ। ਜਿਹੜੇ ਖਨੌਰੀ ਔਰ ਬਾਰਡਰ ਟਰੈਕਟਰ ਟਰਾਲੀਆਂ ਸਾਡੀਆਂ ਚੋਰੀਆਂ ਹੋਈਆਂ ਨੇ, ਪਰ ਸਾਨੂੰ ਪਤਾ ਲੱਗਿਆ ਰਾਤ ਸਾਡੇ ਬੰਦੇ ਛੱਡਤੇ ਉਹਨਾਂ ਨੇ। ਇਹ ਸਰਕਾਰ ਨੂੰ ਬਹੁਤ ਦਬਾਅ ਪਾਉਣ ਦੀ ਗੱਲ ਸੀ, ਉਹਨਾਂ ਸਾਡੇ ਬੰਦੇ ਛੱਡਤੇ। ਇਹਦੇ ਲਈ ਇਹ ਸਾਡਾ ਧਰਨਾ ਲੱਗ ਰਿਹਾ। ਸਾਰੇ ਪੰਜਾਬ ਭਾਰਤ 'ਚ ਡੀਸੀਆਂ ਦੇ ਵਿਰੁੱਧ ਸਾਡਾ ਧਰਨਾ ਲੱਗ ਰਿਹਾ ਹੈ। ਤੇ ਇਹ ਕਹਿੰਦਾ ਸੀ ਮੈਂ Kisana ਦੇ ਹਮਦਰਦ ਹਾਂ, ਮੈਂ ਖੇਤਾਂ 'ਚ ਜਾਂਦਾ ਵੀ ਮੈਂ ਕੀੜਾ ਵਾ। ਇਹ ਕੀੜਾ ਕਾਹਨੂੰ, ਇਹਦਾ ਸੁੰਡੀ ਆ ਇੱਕ ਕਿਸਮ ਦੀ, ਇਹ ਤਾਂ ਜੱਟਾਂ ਦੇ ਮਗਰ ਲੱਗੀ ਹੋਈ ਆ ਸੁੰਡੀ, ਜਿਵੇਂ ਕਣਕ ਨੂੰ ਮਾਰਦੀ ਆ ਸੁੰਡੀ, ਉਹ ਚੀਜ਼ ਆ ਭਗਵੰਤ ਮਾਨ ਤਾਂ ਇੱਕ ਇਹ। ਹਾਂਜੀ,
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ, ਜਿਹੜੀਆਂ ਸਾਡੀਆਂ 18 ਮੰਗਾਂ ਸੀਗੀਆਂ, ਇਹਨਾਂ ਨੇ ਮੀਟਿੰਗ ਸੱਦੀ ਸੀ, ਮੀਟਿੰਗ ਤਾਂ ਅਸੀਂ ਇਹਨਾਂ ਦੀ ਕੈਂਸਲ ਕਰਤੀ ਸੀ ਵੀ ਅਸੀਂ ਮੀਟਿੰਗ ਤੇ ਨਹੀਂ ਆਉਣਾ ਜਿੰਨਾ ਤੱਕ ਸਾਡੇ ਬੰਦੇ ਤੁਸੀਂ ਰਿਹਾ ਨਹੀਂ ਕਰਦੇ। ਤੇ ਹੁਣ ਸਾਡੀ ਮੀਟਿੰਗ ਐਸਕੇਐਮ ਦੀ ਮੀਟਿੰਗ ਹੋਊ ਅਗਲੀ, ਉਹਦੇ ਵਿੱਚ ਅਗਲਾ ਪ੍ਰੋਗਰਾਮ ਬਣਾਇਆ ਜਾਊਗਾ। ਸੱਦੇ ਪੱਤਰ ਆਉਂਦੇ ਆ ਸਾਨੂੰ ਵੀ ਮੀਟਿੰਗ ਕਰ ਲਓ ਇਹਨਾਂ ਨਾਲ। ਅਸੀਂ ਆਖਿਆ ਅੱਜ ਮੀਟਿੰਗ ਕਰਕੇ ਇਸ ਤੋਂ ਬਾਅਦ ਅਸੀਂ ਜੇ ਮੀਟਿੰਗ ਸੱਦਾ ਦਿੱਤਾ, ਇਸ ਤੋਂ ਬਾਅਦ ਮੀਟਿੰਗ ਲਈ ਤਿਆਰ ਹਾਂ ਅਸੀਂ ਇਹਨਾਂ।
ਅੰਮ੍ਰਿਤ ਬੈਨੀਪਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦੀ ਰੈਲੀ ਕੀਤੀ ਗਈ?
ਇਹ ਸਾਡਾ ਅੱਜ ਰੋਸ ਹੈ, ਜਿਹੜਾ ਸਰਕਾਰ ਨੇ ਧੱਕਾ ਕਰਿਆ, ਮੀਟਿੰਗ ਦੇ ਵਿੱਚੋਂ ਉੱਠ ਖੜਿਆ ਮੁੱਖ ਮੰਤਰੀ, ਜਦ ਕਿ ਉਹਨੂੰ ਬੈਠ ਕੇ ਸਹਿਮਤੀ ਨਾਲ ਸਾਰੀਆਂ ਮੰਗਾਂ ਦਾ ਵਿਚਾਰ ਤਾਂ ਕਰ ਲੈਣਾ ਚਾਹੀਦਾ ਸੀ ਇੱਕ ਵਾਰੀ। ਫਿਰ ਦੂਜੀ ਵਾਰੀ ਆਪ ਟਾਈਮ ਦਿੰਦੇ ਨੇ, ਉਹ ਰੋਸ ਵਜੋਂ ਫਿਰ ਕਿਸਾਨਾਂ ਨੇ ਮਨਾ ਕਰਤਾ। ਇਹ ਡੀਸੀਆਂ ਨੂੰ ਅੱਜ ਇਹਨਾਂ ਦੇ ਥਰੂ ਉਹਨਾਂ ਤੱਕ ਸੁਨੇਹਾ, ਇਹ ਰੋਸ ਦਾ ਇਕੱਠ ਹੈ ਸਾਰੇ ਜ਼ਿਲ੍ਹਿਆਂ 'ਚ, ਸਾਰੇ ਡੀਸੀਆਂ ਦੇ।
ਸਰਕਾਰ ਜਦ ਆਈ ਸੀ ਪਹਿਲਾਂ ਵਾਅਦੇ ਕੀਤੇ ਸੀ ਵੀ ਕੋਈ ਧਰਨੇ ਨਹੀਂ ਲੱਗਣਗੇ, ਲੇਕਿਨ ਕੀ ਤਾਂ ਉਸ ਤੋਂ ਜ਼ਿਆਦਾ ਧਰਨੇ ਲੱਗ
ਇਹ ਸਰਕਾਰ ਉੱਠੀ ਉਹ ਅੰਦੋਲਨਾਂ 'ਚੋਂ ਤੀ। ਕੇਜਰੀਵਾਲ ਕਿੱਥੋਂ ਉੱਠਿਆ ਸੀ? ਇੰਨਾ ਯਾਰ ਦੇ ਅੰਦੋਲਨ 'ਚੋਂ ਹੀ ਉੱਠਿਆ ਸੀ। ਭਗਵੰਤ ਮਾਨ ਦੀਆਂ ਸਾਡੇ ਕੋਲ 100 ਫੋਟੋਆਂ ਨੇ ਸਾਡੇ ਇਕੱਠਾਂ 'ਚ ਬੈਠਿਆਂ ਦੀਆਂ, ਜਦ ਭਾਈ ਭਾਈ ਸੀ ਅਸੀਂ, ਹੁਣ ਅਸੀਂ ਅੰਦੋਲਨਕਾਰੀ ਹੋ ਗਏ।
ਕੀ ਕਹਿਣਾ ਚਾਹੋਗੇ ਇਸ?
ਅਸੀਂ ਇਹ ਕਹਿਣਾ ਚਾਹੁੰਦੇ ਕਿ ਅੱਗੋਂ ਹਜੇ ਵੀ ਸਰਕਾਰ ਸਮਝੇ, ਕਿਸਾਨਾਂ ਨਾਲ ਸਹਿਮਤੀ ਰੱਖੇ। ਇਲੈਕਸ਼ਨ ਤਾਂ ਅੱਗੋਂ ਵੀ ਆਉਣਾ। ਇਹ ਲੁਧਿਆਣੇ ਦੀਆਂ ਵੋਟਾਂ ਕੱਲੀਆਂ ਨਹੀਂ ਰਹਿਣੀਆਂ, ਇਹ ਚੜ੍ਹਦੇ ਲਹਿੰਦੇ ਨੇ, ਕੋਈ ਗੱਲ ਨਹੀਂ। ਹਵਾ ਦੇ ਬੁੱਲੇ ਨੇ, ਤਰਾਜੂ ਨੂੰ ਮਾੜਾ ਮੋਟਾ ਉੱਚ ਨੀਚ ਹੁੰਦਾ ਰਹਿੰਦਾ, ਪਰ ਉਹਨਾਂ ਨੂੰ ਸਬਰ ਸੰਤੁਸ਼ਟੀ ਰੱਖਣੀ ਚਾਹੀਦੀ ਹੈ। ਕੱਲ੍ਹ ਉਹਨਾਂ ਦਾ ਵੀ ਪੱਲੜੇ ਨੂੰ ਹਵਾ ਦਾ ਬੁੱਲਾ ਪੈਣਾ ਫਿਰ।